ਮੇਰਾ ਨਾਮ ਰਾਜਾ ਹੈ, ਤੁਸੀਂ ਇਹ ਨਾ ਸਮਝੋਗੇ ਕਿ ਰਾਜਾ ਮਹਾਰਾਜਾ ਹੈ। ਮੇਰੀ ਮਾਂ ਨੇ ਰੱਖਤਾ ਮੇਰਾ ਨਾਮ ਜਿਵੇਂ ਪਿਆਰ ਨਾਲ ਰਾਜੇ। ਰਾਜਾ ਵੜਿੰਗ ਬੰਬੇ ਮੱਲਮ ਵਰਗਾ ਹੈ। ਜਿਹਨੇ ਬੰਬੇ ਮੱਲਮ ਖਰੀਦ ਲਈ, ਜਦੋਂ ਲਾਉਂਗੇ ਉਦੋਂ ਹੀ ਆਰਾਮ ਆ ਜਾਊਗਾ। ਜਾਣੀ ਕਿ ਜਦੋਂ ਦੁੱਖ ਤਕਲੀਫ ਤੇ ਯਾਦ ਕਰੋਗੇ, ਰਾਜਾ ਵੜਿੰਗ ਤੁਹਾਡੇ ਵਿੱਚ ਖੜਾ ਹੋਊਗਾ ਰਾਤ ਦੇ ਇੱਕ ਵਜੇ ਵੀ। ਇਸ ਕਰਕੇ ਰਾਜੇ
ਇਹ ਗਦਾਰੀ ਦੀ ਲੜਾਈ ਹੈ, ਗਦਾਰੀ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ। ਜੇ ਗਦਾਰ ਨਾ ਹੁੰਦੇ ਤਾਂ ਦੇਸ਼ ਪਹਿਲਾਂ ਆਜ਼ਾਦ ਹੋ ਜਾਣਾ ਸੀ, ਸੰਤਾਲੀ ਆਉਣੀ ਨਹੀਂ ਸੀ।
ਪੰਜਾਬ ਅੰਦਰ ਮੌਸਮ ਦੀ ਗਰਮੀ ਦੇ ਨਾਲ ਸਿਆਸੀ ਪਾਰਾ ਵੀ ਚੜ੍ਹ ਗਿਆ ਹੈ। ਪੰਜਾਬ ਅੰਦਰ ਸਾਰੀਆਂ ਸਿਆਸੀ ਪਾਰਟੀਆਂ ਅਤੇ ਉਹਨਾਂ ਦੇ ਉਮੀਦਵਾਰਾਂ ਨੇ ਆਪਣੀ ਪੂਰੀ ਤਾਕਤ ਲਾ ਦਿੱਤੀ ਹੈ। ਇਸ ਸਭ ਵਿੱਚ ਲੁਧਿਆਣਾ ਸੀਟ ਕੁਝ ਜ਼ਿਆਦਾ ਹੀ ਹੌਟ ਬਣ ਗਈ ਹੈ। ਅੱਜ ਦੀ video ਵਿੱਚ ਇੱਕ ਮੌਜੂਦਾ ਅਤੇ ਇੱਕ ਸਾਬਕਾ ਕਾਂਗਰਸੀ ਉਮੀਦਵਾਰ ਦੀ ਭਾਸ਼ਣ ਸ਼ੈਲੀ ਅਤੇ ਚੁੱਕੇ ਜਾ ਰਹੇ ਮੁੱਦਿਆਂ ਦੀ ਗੱਲ ਕਰਨੀ ਹੈ। ਇਨ੍ਹਾਂ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਤੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਰਵਨੀਤ ਸਿੰਘ ਬਿੱਟੂ ਇੱਕੋ ਟੀਮ, ਭਾਵ congress ਵੱਲੋਂ ਖੇਡ ਰਹੇ ਸਨ। ਚੋਣਾਂ ਦੇ ਐਲਾਨ ਦਰਮਿਆਨ ਹੀ ਰਵਨੀਤ ਬਿੱਟੂ ਅਚਨਚੇਤ ਪਾਲਾ ਬਦਲ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਭਾਜਪਾ ਨੇ ਵੀ ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਐਲਾਨਣ ਵਿੱਚ ਦੇਰ ਨਹੀਂ ਕੀਤੀ। congress ਨੇ ਵੀ ਲੱਗਦਾ ਹੈ ਕਿ ਸਬਕ ਸਿਖਾਉਣ ਦੇ ਮਕਸਦ ਨਾਲ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ravneet bittu ਖਿਲਾਫ ਚੋਣ ਮੈਦਾਨ ਵਿੱਚ ਉਤਾਰਿਆ ਏ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਰੋਡ ਸ਼ੋਅ ਨਾਲ ਲੁਧਿਆਣਾ ਵਿੱਚ ਜ਼ਬਰਦਸਤ ਐਂਟਰੀ ਮਾਰੀ। ਉਸ ਤੋਂ ਬਾਅਦ ਉਹ ਲਗਾਤਾਰ ਲੁਧਿਆਣਾ ਸ਼ਹਿਰ ਅਤੇ ਹਲਕੇ ਦੇ ਪਿੰਡਾਂ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਚੋਣ ਪ੍ਰਚਾਰ ਦੇ ਪੱਖ ਤੋਂ ਹੁਣ ਤੱਕ ਉਹ ਬਾਕੀ ਉਮੀਦਵਾਰਾਂ ਨਾਲੋਂ ਮੋਹਰੀ ਨਜ਼ਰ ਆ ਰਹੇ ਨੇ। ਭਾਜਪਾ, aam aadmi party, Shiromani akali dal ਦੇ ਉਮੀਦਵਾਰਾਂ ਦੇ ਮੁਕਾਬਲੇ ਰਾਜਾ ਵੜਿੰਗ ਵੱਧ ਪਿੰਡਾਂ ਅਤੇ ਸ਼ਹਿਰਾਂ ਦੇ ਵਾਰਡ ਕਵਰ ਕਰ ਚੁੱਕੇ ਨੇ। ਰਾਜਾ ਵੜਿੰਗ ਨਾਲ ਉਹਨਾਂ ਦੀ ਪਤਨੀ amrita ਵੜਿੰਗ ਵੀ ਬਰਾਬਰ ਹੀ ਸਰਗਰਮ ਹੈ। ਹੁਣ ਤਾਂ ਰਾਜਾ ਵੜਿੰਗ ਦੀ ਧੀ ਏਕਮ ਵੜਿੰਗ ਅਤੇ ਪੁੱਤ ਅਮਾਨ ਵੜਿੰਗ ਵੀ ਚੋਣ ਜਲਸਿਆਂ ਵਿੱਚ ਨਜ਼ਰ ਆਉਣ ਲੱਗੇ ਨੇ। ਰਾਜਾ ਵੜਿੰਗ ਜਦੋਂ ਵੀ ਕਿਸੇ ਚੋਣ ਜਲਸੇ ਵਿੱਚ ਪੁੱਜਦੇ ਨੇ ਤਾਂ ਸਿੱਧਾ ਸਟੇਜ ਉੱਤੇ ਚੜ੍ਹਨ ਦੀ ਥਾਂ ਲੋਕਾਂ ਕੋਲ ਜਾ ਵੜਦੇ ਨੇ। ਕੁਰਸੀਆਂ ਉੱਤੇ ਬੈਠੇ ਇਕੱਲੇ ਇਕੱਲੇ ਵੋਟਰ ਨਾਲ ਹੱਥ ਮਿਲਾਉਂਦੇ ਨੇ। ਔਰਤਾਂ ਦਾ ਕੋਲ ਜਾ ਕੇ ਹਾਲ ਚਾਲ ਪੁੱਛਦੇ ਨੇ। ਭਾਸ਼ਣ ਦੇਣ ਸਮੇਂ ਵੀ ਉਹ ਮੰਚ ਉੱਤੇ ਖੜ੍ਹੇ ਹੋਣ ਦੀ ਥਾਂ ਲੋਕਾਂ ਵਿੱਚ ਆ ਕੇ ਬੋਲਦੇ ਨੇ ਤਾਂ ਜੋ ਲੋਕਾਂ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਵੋਟ ਪ੍ਰਭਾਵਿਤ ਕੀਤੀ ਜਾ ਸਕੇ। ਕਦੇ ਕਦਾਈ ਨੌਜਵਾਨਾਂ ਦੇ ਕਾਫਲੇ ਵਿੱਚ ਸ਼ਾਮਲ ਹੋ ਕੇ ਖੁਦ ਬੁਲਟ ਮੋਟਰਸਾਈਕਲ ਚਲਾਉਂਦੇ ਹੋਏ ਪ੍ਰਚਾਰ ਕਰਦੇ ਨੇ। ਇਸ ਤਰ੍ਹਾਂ ਵੋਟ ਖਿੱਚਣ ਲਈ ਉਹ ਹਰ ਹਰਬਾ ਵਰਤ ਰਹੇ ਨੇ। ਇਸ ਨਾਲ ਵੋਟ ਕਿੰਨੀ ਪ੍ਰਭਾਵਿਤ ਹੋ ਰਹੀ ਹੈ, ਇਹ ਤਾਂ ਚਾਰ ਜੂਨ ਦੇ ਚੋਣ ਨਤੀਜੇ ਦੱਸਣਗੇ, ਪਰ ਕਿਸੇ ਸਮੇਂ ਅਜਿਹਾ ਕੁਝ ਹੀ ravneet bittu ਕਰਦੇ ਰਹੇ ਨੇ। ਬਿੱਟੂ ਨੇ ਜਦੋਂ ਪਹਿਲੀ ਵਾਰ ਲੁਧਿਆਣਾ ਲੋਕ ਸਭਾ ਹਲਕੇ ਵਿੱਚ ਚੋਣ ਲੜੀ ਸੀ ਤਾਂ ਉਹ ਵੀ ਇਕੱਲੇ ਇਕੱਲੇ ਨਾਲ ਹੱਥ ਮਿਲਾਉਂਦੇ, ਬਜ਼ੁਰਗਾਂ ਦੇ ਗੋਡੀ ਹੱਥ ਲਾਉਂਦੇ ਨਜ਼ਰ ਆਉਂਦੇ ਸਨ। ਜਿੱਥੋਂ ਤੱਕ ਰਾਜਾ ਵੜਿੰਗ ਦੇ ਭਾਸ਼ਣਾਂ ਦੀ ਗੱਲ ਹੈ ਤਾਂ ਉਹ ਹਰ ਥਾਂ ਗੱਦਾਰੀ ਦੇ ਖਿਲਾਫ ਵਫਾਦਾਰੀ ਦੀ ਲੜਾਈ ਨਾਲ ਭਾਸ਼ਣ ਦੀ ਸ਼ੁਰੂਆਤ ਕਰਦੇ ਨੇ।
ਇਸ ਰਾਹੀਂ ਉਹ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਹੋਏ ਅੱਗੇ ਆਪਣੀ ਮਾਂ ਦਾ ਜ਼ਿਕਰ ਵੀ ਕਰਦੇ ਨੇ। ਹਰ ਚੋਣ ਜਲਸੇ ਵਿੱਚ ਉਹ ਦੱਸਦੇ ਨੇ ਕਿ ਜਦੋਂ ਉਹ ਸਿਰਫ ਛੇ ਸਾਲ ਦੀ ਉਮਰ ਵਿੱਚ ਸਨ ਤਾਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਅਤੇ ਜਦੋਂ ਉਹ ਨੌ ਦਸ ਸਾਲ ਦੇ ਹੋਏ ਤਾਂ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ। ਫਿਰ ਉਹ ਆਪਣੇ ਨਾਨਕੇ ਨਾਨੀ ਕੋਲ ਰਹਿ ਕੇ ਪੜ੍ਹੇ ਅਤੇ ਜਵਾਨ ਹੋਏ।
ਮੈਂ ਤੁਹਾਡੇ ਕੋਲੋਂ ਆਪਦੇ ਵਾਸਤੇ ਵੋਟ ਮੰਗਣ ਆਇਆ ਮਾਤਾ ਜੀ। ਮੈਂ ਗਿੱਦੜਬਾਹੇ ਦਾ ਤੀਜੀ ਵਾਰੀ ਦਾ ਐਮਐਲਏ ਹਾਂ। ਮੇਰਾ ਨਾਮ ਰਾਜਾ ਹੈ, ਤੁਸੀਂ ਇਹ ਨਾ ਸਮਝੋਗੇ ਕਿ ਰਾਜਾ ਮਹਾਰਾਜਾ ਹੈ। ਮੇਰੀ ਮਾਂ ਨੇ ਰੱਖਤਾ ਮੇਰਾ ਨਾਮ ਜਿਵੇਂ ਪਿਆਰ ਨਾਲ ਰਾਜੇ। ਮੈਂ ਛੇ ਸਾਲ ਦਾ ਸੀ ਜਦੋਂ ਮੇਰੀ ਮਾਂ ਦੀ ਮੌਤ ਹੋ ਗਈ। ਮੈਂ ਨੌ ਦਸ ਸਾਲ ਦਾ ਸੀ ਜਦੋਂ ਮੇਰੇ ਬਾਪ ਦੀ ਮੌਤ ਹੋ ਗਈ। ਮੈਂ ਆਪਦੇ ਨਾਨਕੇ ਰਹਿ ਕੇ ਪੜ੍ਹਿਆ, ਮੇਰੀ ਨਾਨੀ ਨੇ ਮੈਨੂੰ ਪਾਲਿਆ। ਮੇਰਾ ਬਾਪ ਕੋਈ ਐਮਸੀ ਨਹੀਂ ਸੀ, ਨਾ ਸਰਪੰਚ ਸੀ ਤੇ ਨਾ ਕੋਈ ਐਮਐਲਏ ਸੀ। ਮੈਨੂੰ ਰਾਜਨੀਤੀ ਦਾ ਸ਼ੌਕ ਸੀ। ਮੇਰਾ ਜ਼ੋਰ ਲੱਗ ਰਿਹਾ ਬਈ ਤੇਰੇ ਮਾਈਕ ਤੇ, ਜਿਹਦਾ ਵੀ ਮਾਈਕ ਹੈ।
ਆਵਾਜ਼ ਆਵਾਜ਼ ਕਰ।
ਮੈਨੂੰ ਰਾਜਨੀਤੀ ਦਾ ਸ਼ੌਕ ਸੀ ਤੇ ਮੈਂ ਰਾਜਨੀਤੀ ਕਰਨ ਲੱਗ ਪਿਆ ਸਕੂਲ ਤੋਂ, ਕਾਲਜ ਤੋਂ। ਤੇ ਰਾਹੁਲ ਗਾਂਧੀ ਨਾਲ ਮੇਰੀ ਲਿਹਾਜ਼ ਪੈ ਗਈ। ਯੂਥ congress ਜਿਹੜੀ ਛੋਟੀ ਇਕਾਈ ਹੁੰਦੀ ਹੈ, ਮੈਂ ਵੀ ਤੁਹਾਡੇ ਵਾਂਗੂ ਲੀਡਰਾਂ ਨੂੰ ਸੁਣਨ ਜਾਂਦਾ ਸੀ, ਮੈਂ ਨਾਅਰੇ ਲਾਇਆ ਕਰਦਾ ਸੀ। ਮੈਂ ਆਪਦੇ ਹੱਥਾਂ ਨਾਲ ਪੋਸਟਰ ਲਗਾਇਆ ਕਰਦਾ ਸੀ। ਆ ਸਾਡਾ ਅੰਕਲ ਬੈਠਾ ਤੁਹਾਡੇ ਕੋਲੇ, ਇਹਨਾਂ ਨੇ ਮੈਨੂੰ ਨਿੱਕੇ ਜਿਹੇ ਹੁੰਦੇ ਨੂੰ ਵੇਖਿਆ ਔਰ ਪੋਸਟਰ ਲਾਉਂਦਾ ਲਾਉਂਦਾ ਰਾਜਾ ਵੜਿੰਗ, ਰਾਹੁਲ ਗਾਂਧੀ ਨੇ ਮੈਨੂੰ ਗਿੱਦੜਬਾਹੇ ਤੋਂ ਟਿਕਟ ਦਿੱਤੀ, ਗਿੱਦੜਬਾਹਾ।
ਰਾਜਾ ਵੜਿੰਗ ਇਹ ਵੀ ਦੱਸਣਾ ਨਹੀਂ ਭੁੱਲਦੇ ਕਿ ਉਹ ਬੇਹੱਦ ਸਧਾਰਨ ਪਰਿਵਾਰ ਵਿੱਚੋਂ ਨੇ। ਸਿਆਸਤ ਦਾ ਸ਼ੌਂਕ ਹੋਣ ਕਰਕੇ ਉਹ ਇਸ ਪਾਸੇ ਆਏ। ਹੱਥੀਂ ਪੋਸਟਰ ਲਾਉਣ ਅਤੇ ਦਰੀਆਂ ਵਿਛਾਉਣ ਤੋਂ ਸ਼ੁਰੂਆਤ ਕੀਤੀ ਅਤੇ ਯੂਥ congress ਵਿੱਚ ਕੰਮ ਕਰਦੇ ਸਮੇਂ ਰਾਹੁਲ ਗਾਂਧੀ ਦੀ ਨਜ਼ਰ ਵਿੱਚ ਆ ਗਏ। ਫਿਰ ਯੂਥ congress ਪ੍ਰਧਾਨ ਬਣੇ। ਇਸ ਤੋਂ ਬਾਅਦ ਉਹ ਗਿੱਦੜਬਾਹਾ ਤੋਂ ਟਿਕਟ ਮਿਲਣ ਦਾ ਜ਼ਿਕਰ ਛੇੜਦੇ ਨੇ। ਕਿਵੇਂ ਪਹਿਲੀ ਚੋਣ ਲੜੀ ਅਤੇ ਕਿਵੇਂ ਬੀਬੀਆਂ ਭੈਣਾਂ ਨੇ ਸਾਥ ਦਿੱਤਾ, ਜਿਸ ਸਦਕਾ ਤਿੰਨ ਵਾਰ ਚੋਣ ਜਿੱਤ ਚੁੱਕੇ ਨੇ। ਐਤਕੀ ਝਾੜੂ ਦੀ ਹਨੇਰੀ ਵਿੱਚ ਵੀ ਉਹ ਕਿਵੇਂ ਸਫਲ ਰਹੇ।
ਵੱਡਾ ਬਾਦਲ ਲੜਦਾ ਸੀ ਗਿੱਦੜਬਾਹੇ, ਫਿਰ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਲੜਨ ਲੱਗ ਪਿਆ। ਉਹ ਮੈਂ ਕਿਹਾ ਯਾਰ ਚਲੋ ਆਪਾਂ ਕਿਹੜਾ ਕਿਸੇ ਮੰਤਰੀ ਦੇ ਮੁੰਡੇ ਆ, ਆਪਾਂ ਲੜਦੇ। ਤੇ ਮੈਂ ਲੜਿਆ ਜਿਹੜੀ ਸੰਤਾਲੀ ਸਾਲ ਕਦੇ ਸੀਟ ਨਹੀਂ ਜਿੱਤੇ ਸੀ, ਤੇ ਮੈਂ ਉੱਨੀ ਹਜ਼ਾਰ ਵੋਟਾਂ ਦੇ ਨਾਲ ਮਨਪ੍ਰੀਤ ਬਾਦਲ ਹਰਾਤਾ। ਔਰ ਗੱਲ ਸੁਣ ਲਓ ਮੇਰੀ ਮਾਓ, ਉੱਥੇ akali dal ਦਾ ਡਰ ਬੜਾ ਸੀ, ਡਰ। ਹਰੇਕ ਫਰਿੱਜ ਤੇ ਬਾਦਲ ਦੀ ਫੋਟੋ ਲੱਗੀ ਸੀ ਅੰਦਰ, ਹਰੇਕ ਘਰ ਤੇ ਝੰਡਾ ਪੀਲੇ ਰੰਗ ਦਾ ਲੱਗਿਆ ਸੀ। ਹੁਣ ਤਾਂ ਤਿਰੰਗਾ ਝੰਡਾ ਝੂਲਦਾ ਹੈ ਉਹ। ਪਰ ਮੈਨੂੰ ਬੁੜੀਆਂ ਪਿਆਰ ਬਹੁਤ ਕਰਦੀਆਂ ਸੀ, ਬੀਬੀਆਂ ਜੱਫੀ ਪਾਉਂਦੀਆਂ, ਮੇਰੀ ਘਰ ਵਾਲੀ ਨੂੰ ਪਾਉਂਦੀਆਂ, ਪੁੱਤ ਚਿੰਤਾ ਨਾ ਕਰੀ, ਤੈਨੂੰ ਵੋਟਾਂ ਪਾਵਾਂਗੀਆਂ। ਮੈਂ ਆਪਦੀ ਘਰ ਵਾਲੀ ਨੂੰ ਆ ਕੇ ਕਹਿੰਦਾ, ਮੈਂ ਕਿਹਾ ਬਈ ਬੇਬੇ ਜਿਹੜੀ ਮਿਲੀ ਸੀ ਉਹ ਕਹਿੰਦੀ ਚਿੰਤਾ ਨਾ ਕਰੀ, ਤੈਨੂੰ ਵੋਟਾਂ ਪਾਵਾਂਗੀਆਂ, ਪਰ ਫਰਿੱਜ ਤੇ ਬਾਬੇ ਬਾਦਲ ਦੀ ਫੋਟੋ ਸੀ akali dal ਦੀ। ਮੈਂ ਕਿਹਾ ਆਪਾਂ ਨੂੰ ਬੇਵਕੂਫ ਹੀ ਬਣਾਈ ਜਾਂਦੇ ਲੋਕ ਵੀ ਘਰੇ ਝੰਡਾ ਅਕਾਲੀਆਂ ਦਾ ਲੱਗਿਆ ਹੈ ਤੇ ਵੋਟ ਕਹਿੰਦੇ ਤੈਨੂੰ ਪਾਵਾਂਗੇ। ਅਸੀਂ ਬੜੇ ਹੈਰਾਨ ਤੇ ਪਰੇਸ਼ਾਨ। ਫਿਰ ਮੈਂ ਕੀ ਕੀਤਾ, ਜਿੱਦੇ ਵੋਟਾਂ ਪੈਣੀਆਂ ਸੀ, ਆਪਾਂ ਵੋਟਾਂ ਢੋਣ ਵਾਸਤੇ ਟੈਂਪੂ ਨਹੀਂ ਕਰਦੇ ਥ੍ਰੀ ਵੀਲਰ, ਅਸੀਂ ਉਹ ਕੀਤੇ, ਸਾਡੇ ਝੰਡੇ ਲੱਗੇ, ਸਾਡੇ ਥ੍ਰੀ ਵੀਲਰ ਤੇ ਕੋਈ ਚੜ੍ਹੇ ਹੀ ਨਾ। ਮੈਂ ਪਕੌੜੇ ਬਣਾਏ ਵੀ ਜਿਹੜੇ ਆਪਣੇ ਫੱਟੇ ਤੇ ਆਉਣਗੇ ਬੂਥ ਤੇ ਉਹਨੂੰ ਪਕੌੜੇ ਖਵਾਵਾਂਗੇ। ਸਾਡੇ ਪਕੌੜੇ ਟੱਬਾਂ ਦੇ ਟੱਬ ਭਰੇ ਰਹਿ ਗਏ, ਕੋਈ ਆਇਆ ਹੀ ਨਹੀਂ। ਕੋਈ ਪੰਜ ਦਸ ਬੰਦੇ ਆਏ ਪਰਚੀ ਕਟਾਉਣ, ਤੇ ਮੈਂ ਵੇਖਿਆ ਵੀ ਸਾਡੇ ਬੂਥ ਤਾਂ ਖਾਲੀ ਪਏ ਆ। ਮੈਂ ਆਪਦੇ ਘਰ ਵਾਲੀ ਨੂੰ ਫੋਨ ਲਾ ਲਿਆ, ਮੈਂ ਕਿਹਾ ਕਿੱਥੇ ਆ ਭਗਵਾਨੇ? ਕਹਿੰਦੀ ਵੋਟਾਂ ਕੱਢਦੀ ਫਿਰਦੀ ਐ। ਮੈਂ ਕਿਹਾ ਹੁਣ ਵੋਟਾਂ ਕੱਢਣ ਦੀ ਲੋੜ ਨਹੀਂ, ਆਪਣਾ ਕੰਮ ਤਾਂ ਹੋ ਗਿਆ, ਆਪਣੇ ਤਾਂ ਪਕੌੜੇ ਵੀ ਸੁੱਕੇ ਰਹਿ ਗਏ, ਟੈਂਪੂ ਆਪਣੇ ਖਾਲੀ ਖੜੇ ਆ ਬੂਥਾਂ ਤੇ, ਆਪਣੇ ਕੋਈ ਨਹੀਂ, ਆ ਚੱਲੀਏ, ਆਪਣਾ ਵਾਜਾ ਵੱਜ ਗਿਆ। ਮੈਨੂੰ ਕਹਿੰਦੀ ਜਿੱਥੇ ਵੀਹ ਦਿਨ ਧੱਕੇ ਖਾਧੇ ਉੱਥੇ ਦੋ ਘੰਟੇ ਰਹਿ ਗਏ, ਹੋਰ ਖਾ ਲਈਏ। ਉਹ ਥੋੜੀ ਜਿਹੀ ਦਲੇਰ ਹੈ ਮੇਰੇ ਨਾਲ।
ਹਾਂਜੀ ਹਾਂਜੀ।
ਉਹ ਕਹਿੰਦੀ ਚੱਲ ਆਪਾਂ ਵੋਟਾਂ ਕੱਢਦੇ। ਅਸੀਂ ਫੇਰ ਗਲੀਆਂ ਚ ਤੁਰੇ ਫਿਰੇ ਤੇ ਘਰੇ ਆ ਕੇ ਮਨ ਛੇ ਪੰਜ ਵੀ ਯਾਰ ਪਕੌੜੇ ਕਿਸੇ ਨੇ ਖਾਧੇ ਨਹੀਂ, ਸਕੂਟਰ ਮੋਟਰਸਾਈਕਲ ਤੇ ਚੜਿਆ ਨਹੀਂ, ਆਪਾਂ ਤਾਂ ਗਏ। ਤੇ ਜਦੋਂ ਸ਼ਹਿਰ ਦੇ ਜਦੋਂ ਗਿਣਤੀ ਹੋਈ ਗਿਣਤੀ ਤੇ ਸ਼ਹਿਰ ਦੇ ਡੱਬੇ ਪਿੱਛੋਂ ਮੈਂ ਕਦੇ ਘਟ ਰਿਹਾ ਸੀ, ਕਦੇ ਵੱਧ ਰਿਹਾ ਸੀ। ਤੇ ਜਦੋਂ ਸ਼ਹਿਰ ਖੁੱਲਣਾ ਸੀ ਮੇਰਾ ਮਨ ਡਰ ਰਿਹਾ ਸੀ, ਜਿਵੇਂ ਜਗਰਾਉਂ ਤੋਂ ਮੇਰਾ ਮਨ ਡਰਦਾ ਸੀ। ਮੈਂ ਆਖਿਆ ਹੁਣ ਤਾਂ ਸ਼ਹਿਰ ਦੇ ਡੱਬੇ ਖੁੱਲਣਗੇ ਤੇ ਆਪਾਂ ਗਏ। ਤੇ ਜਦੋਂ ਸ਼ਹਿਰ ਦੇ ਡੱਬੇ ਖੁੱਲੇ ਸਰਦਾਰ ਜੀ, ਮੈਂ ਪਝੱਤਰ ਸੌ ਵੋਟਾਂ ਸ਼ਹਿਰ ਚੋਂ ਵੱਧ ਗਿਆ। ਕਹਿਣ ਦਾ ਮਤਲਬ ਕਹਿਣ ਦਾ ਮਤਲਬ ਨਾ ਮੇਰੇ ਪਕੌੜਿਆਂ ਦਾ ਖਰਚਾ ਹੋਇਆ, ਨਾ ਮੇਰਾ ਤੇਲ ਬਚਿਆ, ਪਰ ਜਿਹੜੀਆਂ ਗਿੱਦੜਬਾਹੇ ਦੀਆਂ ਮਾਵਾਂ ਸੀ ਚੁੱਪ ਚਪੀਤੇ ਬਿਨਾਂ ਦੱਸੇ ਪੰਜੇ ਦਾ ਬਟਨ ਨੱਪਿਆ ਤੇ ਰਾਜਾ ਵੜਿੰਗ ਐਮਐਲਏ ਬਣ ਗਿਆ। ਆਹ ਰਾਜੇ ਦੀ।
ਤੇ ਜਿੱਦੇ ਦਾ ਬਣਿਆ, ਜਿੱਦੇ ਦਾ ਬਣਿਆ ਉਹ ਝੰਡਾ ਗੱਡਿਆ ਪਿਆ। ਐਤਕੀ ਝਾੜੂ ਵਾਲਿਆਂ ਦੀ ਹਨੇਰੀ ਆ ਗਈ। ਇੱਥੇ ਤਾਂ ਤੁਸੀਂ ਝਾੜੂ ਦਾ ਫੜ ਲਿਆ, ਪਲਟਾ ਮਾਰਤਾ, ਲੇਕਿਨ ਗਿੱਦੜ ਦੇ ਸਾਰੇ ਮੁੱਖ ਮੰਤਰੀ ਹਾਰ ਗਏ। ਰਾਜਾ ਵੜਿੰਗ ਐਤਕੀ ਵੀ ਜਿੱਤ ਗਿਆ, ਐਤਕੀ ਵੀ ਝੰਡਾ ਗੱਡਿਆ ਸੀ।
ਲੋਕਾਂ ਨਾਲ ਸਿੱਧਾ ਰਾਬਤਾ ਬਣਾਉਣ ਅਤੇ ਵਿਸ਼ਵਾਸ ਜਿੱਤਣ ਲਈ ਉਹ ਕਈ ਉਦਾਹਰਨਾਂ ਦਿੰਦੇ ਹੋਏ ਕਹਿੰਦੇ ਨੇ ਕਿ ਪਹਿਲੇ ਸਮਿਆਂ ਵਿੱਚ ਇੱਕ ਬੰਬੇ ਮੱਲਮ ਮਿਲਿਆ ਕਰਦੀ ਸੀ। ਬੱਸਾਂ ਵਿੱਚ ਇਹ ਮੱਲਮ ਵੇਚਣ ਵਾਲੇ ਪ੍ਰਚਾਰ ਦੌਰਾਨ ਕਹਿੰਦੇ ਸਨ ਕਿ ਹਰ ਤਰ੍ਹਾਂ ਦੇ ਦਰਦ ਤੋਂ ਫੌਰੀ ਰਾਹਤ ਦਿੰਦੀ ਹੈ ਬੰਬੇ ਮੱਲਮ। ਰਾਜਾ ਵੜਿੰਗ ਖੁਦ ਨੂੰ ਬੰਬੇ ਮੱਲਮ ਵਰਗਾ ਦੱਸਦੇ ਹੋਏ ਕਹਿੰਦੇ ਨੇ ਕਿ ਉਹ ਹਲਕਾ ਛੱਡ ਕੇ ਭੱਜਣ ਵਾਲੇ ਨਹੀਂ ਅਤੇ ਅੱਧੀ ਰਾਤ ਨੂੰ ਵੀ ਕੰਮ ਆਉਣ ਵਾਲੇ ਅਤੇ ਬਣਦੀ ਮਦਦ ਕਰਨ ਵਾਲੇ ਨੇ।
ਪੁਰਾਣੇ ਜ਼ਮਾਨੇ 'ਚ ਨਾ ਬੱਸਾਂ ਤੇ ਅੱਡਿਆਂ ਤੇ ਬੰਬੇ ਮਲਮ ਮਿਲਦੀ ਹੁੰਦੀ ਸੀ, ਬੰਬੇ ਮਲਮ। ਉਹ ਕਹਿੰਦੇ ਸੀ, ਜਿਹੜਾ ਵੇਚਣ ਵਾਲਾ ਹੁੰਦਾ ਸੀ, ਉਹ ਕਹਿੰਦਾ ਸੀ ਬੰਬੇ ਮਲਮ, ਬੰਬੇ ਮਲਮ, ਅਭੀ ਲਗਾਓ ਅਭੀ ਆਰਾਮ, ਅਭੀ ਲਗਾਓ ਅਭੀ ਆਰਾਮ। ਬੱਸਾਂ ਦੇ ਵਿੱਚ ਵੇਚਦੇ ਸੀ। ਰਾਜਾ ਵੜਿੰਗ ਬੰਬੇ ਮਲਮ ਵਰਗਾ ਹੈ। ਜਿਹਨੇ ਬੰਬੇ ਮਲਮ ਖਰੀਦ ਲਈ, ਜਦੋਂ ਲਾਉਂਗੇ ਉਦੋਂ ਹੀ ਆਰਾਮ ਆ ਜਾਊਗਾ। ਜਾਣੀ ਕਿ ਜਦੋਂ ਦੁੱਖ ਤਕਲੀਫ ਤੇ ਯਾਦ ਕਰੋਗੇ, ਰਾਜਾ ਵੜਿੰਗ ਤੁਹਾਡੇ ਵਿੱਚ ਖੜਾ ਹੋਊਗਾ ਰਾਤ ਦੇ ਇੱਕ ਵਜੇ ਵੀ। ਇਸ ਕਰਕੇ ਰਾਜੇ।
ਦੂਜੇ ਪਾਸੇ ਉਹਨਾਂ ਦੇ ਵਿਰੋਧੀ ravneet bittu ਦੀ ਭਾਸ਼ਣ ਸ਼ੈਲੀ ਦੀ ਜੇਕਰ ਗੱਲ ਕਰੀਏ ਤਾਂ ਉਹ ਪੂਰੀ ਤਰ੍ਹਾਂ ਭਾਜਪਾ ਦੀ ਲੀਹ ਉੱਤੇ ਚੜ੍ਹ ਚੁੱਕੇ ਨੇ। ਉਹਨਾਂ ਪੁਰਾਣਾ ਟਰੈਕ ਹੁਣ ਬਦਲ ਲਿਆ ਹੈ। ਚੋਣ ਪ੍ਰਚਾਰ ਵਿੱਚ ਉਹ ਪ੍ਰਧਾਨ ਮੰਤਰੀ ਨਰਿੰਦਰ modi ਦੇ ਨਾਂ ਉੱਤੇ ਵੋਟ ਹੀ ਨਹੀਂ ਮੰਗਦੇ, ਸਗੋਂ ਉਹਨਾਂ ਦੀ ਤਰਜ਼ ਉੱਤੇ ਭਗਵਾਨ ਸ੍ਰੀ ਰਾਮ ਦਾ ਵੀ ਵਿਸ਼ੇਸ਼ ਜ਼ਿਕਰ ਕਰਦੇ ਨੇ। ਪ੍ਰਧਾਨ ਮੰਤਰੀ ਦਾ ਗੁਣਗਾਨ ਕਰਦੇ ਹੋਏ ravneet bittu ਕਹਿੰਦੇ ਨੇ ਕਿ ਨਰਿੰਦਰ modi ਦਾ ਡੰਕਾ ਪੂਰੀ ਦੁਨੀਆ ਵਿੱਚ ਅੱਜ ਵੱਜ ਰਿਹਾ ਹੈ। ਜਦੋਂ modi ਅਮਰੀਕਾ ਵਿੱਚ ਭਾਸ਼ਣ ਦਿੰਦੇ ਨੇ ਤਾਂ ਡੋਨਲਡ ਟਰੰਪ ਵਰਗੇ ਵੀ ਹੇਠਾਂ ਬੈਠ ਕੇ ਉਹਨਾਂ ਨੂੰ ਸੁਣਦੇ ਨੇ। ਇਸ ਤੋਂ ਇੱਕ ਹੋਰ ਕਦਮ ਅੱਗੇ ਉਹ ਰਾਹੁਲ ਗਾਂਧੀ ਉੱਤੇ ਨਿਸ਼ਾਨਾ ਸੇਧਦੇ ਨੇ ਅਤੇ ਕਹਿੰਦੇ ਨੇ ਕਿ modi ਹੈ ਤਾਂ ਮੁਮਕਿਨ ਹੈ।
ਰਾਮ ਮੰਦਿਰ ਦੀ ਗੱਲ ਹੋ ਰਹੀ ਸੀ। ਪਿੱਛੇ ਕੋਈ ਬੋਲਦੇ ਹੁਣੀ ਪਿਛਲੇ ਪ੍ਰੋਗਰਾਮ ਤੇ ਕਹਿ ਰਿਹਾ ਸੀ ਵੀ ਆਪਾਂ ਦੇਖੋ ਕਿਤੇ ਇੱਕ ਪਾਣੀ ਦਾ ਤੁਪਕਾ ਡਿੱਗਣ ਲੱਗ ਜੇ ਜਾਂ ਆਪਾਂ ਨੂੰ ਰਾਤ ਨੂੰ ਪੱਖਾ ਬੰਦ ਹੋ ਜੇ ਤੇ ਹਾਲਾਤ ਕੀ ਹੁੰਦੇ ਆ। ਤੇ ਜਦੋਂ ਉਹਨਾਂ ਨੇ ਕਿਹਾ ਵੀ ਸਾਢੇ ਪੰਜ ਸੌ ਸਾਲ ਰਾਮ ਜੀ ਬਿਨਾਂ ਪੱਖੇ ਤੋਂ, ਬਿਨਾਂ ਕਿਸੇ ਚੀਜ਼ ਤੋਂ, ਇੱਕ ਕੱਲਾ ਇਹੋ ਜਿਹਾ ਕੋਈ ਕੱਪੜਾ ਜਾਂ ਛੱਤ ਜੀ ਤੰਬੂ, ਉਹ ਚ ਪਹਿਲਾਂ ਨਹੀਂ ਇਹ ਆਪਾਂ ਸੋਚਿਆ ਸੀ। ਜੇ ਅੱਜ modi ਜੀ ਦੀ ਗੱਲ ਕਰੀਏ, ਦੁਨੀਆ 'ਚ ਜਦੋਂ ਜਾਂਦੇ ਆ, ਨਹੀਂ ਇੱਕ ਇੱਕ ਗੱਲ ਸੀ ਵੀ ਅਮਰੀਕਾ ਦਾ ਅਮਰੀਕਾ ਦਾ ਰਾਸ਼ਟਰਪਤੀ ਸਾਡੇ ਆਇਆ ਯਾਰ, ਬੜੀ ਵੱਡੀ ਆਪਾਂ ਸੋਚਦੇ ਸੀ ਵੀ ਯਾਰ ਬਹੁਤ ਵੱਡੀ ਗੱਲ ਕਰਤੀ ਇਹਨੇ ਸਾਡੇ ਮੁਲਕ 'ਚ ਆ ਕੇ।
ਤੇ ਜਦੋਂ modi ਗਏ ਆ, ਇਹ ਸ਼ਾਨ ਹੀ ਹੁੰਦੀ ਹੈ ਨਾ। ਹੋਰ ਹੁਣ ਇਹ ਤਾਕਤ ਆਪਾਂ ਨੂੰ ਖੁਸ਼ੀ ਵੀ ਦੇਖੋ ਸਾਡਾ ਬਾਈ ਮਾਣ ਕਿੰਨਾ ਹੈ। ਜਦੋਂ ਉਹ ਗਏ ਤੇ ਟਰੰਪ ਥੱਲੇ ਬੈਠਾ, ਉਹ ਸਪੀਚ ਕਰ ਰਹੇ ਸੀ, ਟਰੰਪ ਰਾਸ਼ਟਰਪਤੀ ਬੈਠਾ ਥੱਲੇ ਤਾੜੀਆਂ ਮਾਰ ਰਿਹਾ ਸੀ। ਇਹ ਤਾਕਤ ਆ। ਤੁਸੀਂ ਤਾਂ ਫੌਜੀ ਸਾਹਿਬ ਇਹ ਗੱਲ ਨੂੰ ਸਮਝ ਸਕਦੇ ਹੋ ਵੀ ਇਹ ਤਿਰੰਗੇ ਦੀ ਸ਼ਾਨ ਜਦੋਂ ਧੁਨ ਵੱਜਦੀ ਆ ਨਾ, ਜਦੋਂ ਝੰਡਾ ਚੜ੍ਹਦਾ ਏ, ਤੇ ਉਦੋਂ ਤਿਰੰਗਾ ਜਿਹੜੀਆਂ ਛਿੜਦੀਆਂ ਏ, ਉਹ ਦੇਸ਼ ਵਾਸੀ ਜਾਣ ਸਕਦਾ।
ਰਾਜਾ ਵੜਿੰਗ ਦੀ ਪਤਨੀ ਵਾਂਗ ਰਵਨੀਤ ਬਿੱਟੂ ਦੀ ਪਤਨੀ ਵੀ ਚੋਣ ਪ੍ਰਚਾਰ ਵਿੱਚ ਹੁਣ ਸਰਗਰਮ ਹੋ ਗਏ ਨੇ, ਪਰ ਇੱਕ ਵਧੀਆ ਬੁਲਾਰੇ ਵਜੋਂ amrita ਵੜਿੰਗ ਰਵਨੀਤ ਬਿੱਟੂ ਦੀ ਪਤਨੀ ਤੋਂ ਹਾਲ ਦੀ ਘੜੀ ਅੱਗੇ ਨੇ।